ਸੋ ਅੱਜ ਬਾਰਾਂ ਪੋਹ ਦਾ ਦਿਨ ਹੈ। ਕੱਲ੍ਹ ਪਹਿਲੀ ਪੇਸ਼ੀ ਹੋਈ ਸੀ ਗਿਆਰਾਂ ਪੋਹ ਨੂੰ। ਅੱਜ ਸਾਹਿਬਜ਼ਾਦਿਆਂ ਦੀ ਦੂਜੀ ਪੇਸ਼ੀ ਦਾ ਦਿਨ ਹੈ। ਜਦੋਂ ਸਵੇਰੇ ਕਚਹਿਰੀ ਲੱਗੀ ਹੋਈ ਸੀ ਤੇ ਸਾਹਿਬਜ਼ਾਦਿਆਂ ਨੂੰ ਇਹ ਹੁਕਮ ਹੋਇਆ, ਉਹਨਾਂ ਨੂੰ ਕਚਹਿਰੀ ਦੇ ਵਿੱਚ ਬੁਲਾਇਆ ਗਿਆ। ਫਿਰ ਉਸੇ ਤਰ੍ਹਾਂ ਹੀ ਉਹਨਾਂ ਹੁਕਮਾਂ ਨੇ ਇਹ ਸਾਜ਼ਿਸ਼ ਘੜੀ ਹੋਈ ਹੈ ਕਿ ਸਾਹਿਬਜ਼ਾਦੇ ਆਉਣਗੇ ਤੇ ਸੀਸ ਝੁਕਾ ਕੇ ਅੰਦਰ ਆਉਣਗੇ। ਤੇ ਸਾਹਿਬਜ਼ਾਦਿਆਂ ਨੇ ਫਿਰ ਉਸੇ ਤਰ੍ਹਾਂ ਹੀ ਆਪਣੇ ਜਿਹੜੀਆਂ ਪਹਿਲਾਂ ਉਹਨਾਂ ਨੇ ਪੈਰ ਅੱਗੇ ਕੀਤੇ ਨੇ, ਪੈਰ ਅੰਦਰ ਨੂੰ ਉਹਨਾਂ ਨੇ ਵਾੜੇ ਨੇ ਤੇ ਵਜ਼ੀਰ ਖਾਨ ਨੂੰ ਆਪਣੀ ਜੁੱਤੀ ਦੀ ਨੋਕ ਦਿਖਾਈ ਹੈ। ਇਸ ਤਰ੍ਹਾਂ ਸਾਹਿਬਜ਼ਾਦੇ ਅੰਦਰ ਵੜੇ ਨੇ ਤੇ ਗੱਜ ਕੇ ਫਤਿਹ ਬੁਲਾਈ ਉਹਨਾਂ ਨੇ ਫਿਰ ਕੱਲ੍ਹ ਵਾਂਗੂ ਹੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਫਿਰ ਵਜ਼ੀਰ ਖਾਂ ਕਹਿੰਦਾ ਹੈ, ਤੁਹਾਡੀਆਂ ਕਰਤੂਤਾਂ ਕਰਕੇ ਹੀ ਤੁਸੀਂ ਮਾਰੇ ਜਾਓਗੇ ਤੇ ਤੁਹਾਨੂੰ ਐਸੀ ਤਸੀਹੇ ਦੇਵਾਂਗਾ, ਸਾਰੀ ਜ਼ਿੰਦਗੀ ਇਹ ਸਾਰੀ ਦੁਨੀਆ ਯਾਦ ਰੱਖੇਗੀ। ਤੇ ਗੁਰੂ ਕੀ ਪਿਆਰੀ ਸਾਧ ਸੰਗਤ, ਉੱਥੇ ਕਚਹਿਰੀ ਦੇ ਵਿੱਚ ਅੱਜ ਉਹਨੇ ਨਵਾਬ ਮਰੇਲ ਕੋਟਲਾ ਉਹਨੂੰ ਬੁਲਾਇਆ ਹੁੰਦਾ ਹੈ, ਕਿਉਂਕਿ ਉਹਦਾ ਜਿਹੜਾ ਭਰਾ ਹੈ ਨਾਹਰ ਖਾਂ, ਉਹ ਧੰਨ ਗੁਰੂ ਕਲਗੀਧਰ ਪਾਤਸ਼ਾਹ ਜੀ ਦੇ ਹੱਥੋਂ ਮਰ ਗਿਆ ਹੁੰਦਾ ਹੈ ਚਮਕੌਰ ਦੀ ਜੰਗ ਦੇ ਵਿੱਚ। ਤੇ ਵਜ਼ੀਰ ਖਾਂ ਨਵਾਬ ਕੋਰ ਨਵਾਬ ਮਲੇਰਕੋਟਲੇ ਨੂੰ ਕਹਿੰਦਾ ਹੈ ਕਿ ਤੁਸੀਂ ਆਪਣੀ ਭਰਾ ਦੇ ਮੌਤ ਦਾ ਬਦਲਾ ਲੈ ਸਕਦੇ ਹੋ ਛੋਟੇ ਸਾਹਿਬਜ਼ਾਦਿਆਂ ਕੋਲ, ਉਹਨਾਂ ਦੀ ਮਾਤਾ ਵੀ ਸਾਡੇ ਕਬਜ਼ੇ ਦੇ ਵਿੱਚ ਹੈ, ਇਹ ਮੈਂ ਤੁਹਾਡੇ ਹਵਾਲੇ ਕਰ ਦਿੰਦਾ ਹਾਂ, ਤੁਸੀਂ ਇਹਨਾਂ ਨੂੰ ਮਾਰ ਕੇ ਆਪਣੇ ਭਰਾ ਦੀ ਮੌਤ ਦਾ ਬਦਲਾ ਲੈ ਸਕਦੇ ਹੋ। ਤੇ ਪਰ ਨਵਾਬ ਮਲੇਰਕੋਟਲਾ ਉਹ ਕਹਿੰਦਾ ਹੈ, ਮੈਂ ਬਦਲਾ ਤਾਂ ਜ਼ਰੂਰ ਲਵਾਂਗਾ, ਉਹ ਜੰਗ ਦੇ ਮੈਦਾਨ ਦੇ ਵਿੱਚ ਜਦੋਂ ਗੁਰੂ ਗੋਬਿੰਦ ਸਿੰਘ ਜੀ ਟੱਕਰੇਗਾ ਫਿਰ ਮੈਂ ਬਦਲਾ ਲਵਾਂਗਾ, ਇਹਨਾਂ ਬੱਚਿਆਂ ਦੇ ਕੋਲ ਮੈਂ ਬਦਲਾ ਨਹੀਂ ਲੈ ਸਕਦਾ। ਇਹ ਸ਼ੀਰ ਖੋਰੇ ਬਾਲਕ ਮੈਂ ਕਿਵੇਂ ਇਹਨਾਂ ਦੇ ਕੋਲ ਬਦਲਾ ਲਵਾਂਗਾ? ਤੇ ਉੱਥੇ ਫਿਰ ਉਸ ਨਵਾਬ ਨੇ ਹਾਂ ਦਾ ਨਾਅਰਾ ਮਾਰਿਆ ਸੀ।
ਕਿ ਅੰਤ ਕਿ ਉਹ ਕਹਿੰਦਾ ਹੈ ਇਹਨਾਂ ਨੂੰ ਛੱਡ ਦਿੱਤਾ ਜਾਵੇ। ਤੇ ਉਧਰ ਜਿਹੜਾ ਸੁੱਚਾ ਆਨੰਦ ਹੈ ਉਹ ਬਲਦੀ ਦੇ ਉੱਤੇ ਤੇਲ ਪਾਉਣ ਦਾ ਕੰਮ ਕਰਦਾ ਹੈ। ਸੁੱਚਾ ਆਨੰਦ ਕਹਿੰਦਾ ਹੈ, ਠੀਕ ਹੈ ਸਾਹਿਬਜ਼ਾਦਿਓ, ਤੁਹਾਨੂੰ ਛੱਡ ਦਿੱਤਾ ਜਾਵੇ ਤੇ ਤੁਸੀਂ ਕੀ ਕਰੋਗੇ? ਅੱਗੋਂ ਸਾਹਿਬਜ਼ਾਦੇ ਕਹਿੰਦੇ ਨੇ, ਅਸੀਂ ਵੀ ਆਪਣੇ ਗੁਰੂ ਪਿਤਾ ਵਾਂਗ ਆਪਣੀਆਂ ਫੌਜਾਂ ਨੂੰ ਇਕੱਠੀਆਂ ਕਰਾਂਗੇ, ਸਿੰਘਾਂ ਨੂੰ ਇਕੱਠੀਆਂ ਕਰਾਂਗੇ, ਫਿਰ ਤੁਹਾਡੇ ਨਾਲ ਮੁਕਾਬਲੇ ਕਰਾਂਗੇ, ਤੁਹਾਡੇ ਨਾਲ ਜੰਗ ਲੜਾਂਗੇ। ਇਸ ਤਰ੍ਹਾਂ ਗੁਰੂ ਕੀ ਪਿਆਰੀ ਸਾਧ ਸੰਗਤ, ਜਿਹੜਾ ਸੁੱਚਾ ਆਨੰਦ ਹੈ ਉਹ ਕਹਿੰਦਾ ਹੈ ਇਹ ਸੱਪ ਦੇ ਬੱਚੇ ਸਭ ਹੀ ਹੋਣਗੇ, ਤੁਸੀਂ ਇਹਨਾਂ ਨੂੰ ਕੋਈ ਨਾ ਕੋਈ ਐਸੀ ਮੌਤ ਦਾ ਸਜ਼ਾ ਸੁਣਾਓ, ਮੌਤ ਦੀ ਸਜ਼ਾ ਸੁਣਾਓ ਤਾਂ ਜੋ ਇਹ ਕੱਲ੍ਹ ਨੂੰ ਉੱਠ ਨਾ ਸਕਣ। ਇਸ ਤਰ੍ਹਾਂ ਗੁਰੂ ਕੀ ਪਿਆਰੀ ਸਾਧ ਸੰਗਤ, ਉੱਥੇ ਇਤਿਹਾਸ ਕਹਿੰਦਾ ਹੈ ਫਿਰ ਸਾਹਿਬਜ਼ਾਦਿਆਂ ਨੂੰ ਡਰਾਇਆ ਗਿਆ, ਧਮਕਾਇਆ ਗਿਆ। ਉਹ ਕਹਿੰਦੇ ਨੇ ਤੁਸੀਂ ਸਾਡੇ ਦੀਨ ਇਸਲਾਮ ਨੂੰ ਕਬੂਲ ਕਰੋ, ਨਹੀਂ ਤਾਂ ਤੁਸੀਂ ਮਾਰੇ ਜਾਓਗੇ। ਕਈ ਤਰ੍ਹਾਂ ਕਾ ਕਈ ਤਰੀਕਾਂ ਦੇ ਉਹਨਾਂ ਨੂੰ ਇਹ ਲਾਲਚ ਦਿੱਤੇ ਗਏ, ਤੁਹਾਨੂੰ ਨਵਾਬੀਆਂ ਦਿੱਤੀਆਂ ਜਾਣਗੀਆਂ, ਰਾਜ ਭਾਗ ਦਿੱਤਾ ਜਾਵੇਗਾ, ਸੋਹਣੀਆਂ ਰਾਜਕੁਮਾਰੀ ਦੀਆਂ ਤੁਹਾਨੂੰ ਡੋਲੀਆਂ ਦਿੱਤੀਆਂ ਜਾਣਗੀਆਂ। ਇਸ ਤਰ੍ਹਾਂ ਗੁਰੂ ਕੀ ਪਿਆਰੀ ਸਾਧ ਸੰਗਤ, ਜਿਹੜੇ ਸਾਹਿਬਜ਼ਾਦੇ ਨੇ ਉਹ ਕਿਤੇ ਵੀ ਡੋਲੇ ਨਹੀਂ ਨੇ, ਸਿਰਫ ਅਡੋਲ ਅਵਸਥਾ ਦੇ ਵਿੱਚ ਖੜ੍ਹੇ ਨੇ। ਉਹ ਕਹਿੰਦੇ ਨੇ ਅਸੀਂ ਜੇ ਤੁਹਾਡੇ ਇਸਲਾਮ ਧਰਮ ਦੇ ਵਿੱਚ ਆ ਜਾਈਏ ਤੇ ਫਿਰ ਕਿਹੜੀ ਸਾਡੀ ਮੌਤ ਨਹੀਂ ਆਉਣੀ, ਮੌਤ ਤਾਂ ਇੱਕ ਦਿਨ ਨਿਸ਼ਚਿਤ ਆਵੇਗੀ, ਕਿਉਂ ਨਾ ਅਸੀਂ ਆਪਣੇ ਧਰਮ ਦੇ ਵਿੱਚ ਰਹਿ ਕੇ ਹੀ ਮਰੀਏ। ਤੇ ਗੁਰੂ ਕੀ ਪਿਆਰੀ ਸਾਧ ਸੰਗਤ, ਜਿਹੜਾ ਵਜ਼ੀਰ ਖਾਂ ਹੈ ਉਹ ਕਹਿੰਦਾ ਇਹਨਾਂ ਨੂੰ ਫਤਵਾ ਸੁਣਾਇਆ ਜਾਵੇ। ਤੇ ਉੱਥੇ ਫਿਰ ਇਹਨਾਂ ਨੂੰ ਫਤਵਾ ਜਾਰੀ ਕੀਤਾ ਜਾਂਦਾ ਹੈ ਕਿ ਇਹਨਾਂ ਨੂੰ ਜਿੰਦਿਆਂ ਨੀਹਾਂ ਦੇ ਵਿੱਚ ਚਿਣਾ ਦਿੱਤਾ ਜਾਵੇ। ਇਹ ਫਤਵਾ ਜਾਰੀ ਹੋ ਜਾਂਦਾ ਹੈ ਤੇ ਸਾਹਿਬਜ਼ਾਦੇ ਫਿਰ ਆਪਣੀ ਦਾਦੀ ਮਾਤਾ ਗੁਜਰ ਕੌਰ ਚਲੇ ਗਏ, ਚਲੇ ਜਾਂਦੇ ਨੇ। ਤੇ ਅੱਜ ਦੀ ਜਿਹੜੀ ਪੇਸ਼ੀ ਹੈ ਇਹਦੇ ਵਿੱਚ ਫਿਰ ਸਾਹਿਬਜ਼ਾਦਿਆਂ ਨੂੰ ਇਹ ਫਤਵਾ ਜਾਰੀ ਹੁੰਦਾ ਹੈ। ਤੇ ਕੱਲ੍ਹ ਦੀ ਆਪਾਂ ਜਿਹੜੀ ਪੇਸ਼ੀ ਹੈ, ਕੱਲ੍ਹ ਨੂੰ ਸਾਹਿਬਜ਼ਾਦਿਆਂ ਦੀ ਸ਼ਹੀਦੀ ਹੈ ਤੇ ਮਾਤਾ ਗੁਜਰ ਕੌਰ ਵੀ ਕੱਲ੍ਹ ਤੇਰਾਂ ਪੋਹ ਨੂੰ ਉਹ ਵੀ ਸ਼ਹੀਦ ਹੋ ਜਾਂਦੇ ਨੇ ਠੰਡੇ ਬੁਰਜ ਦੇ ਵਿੱਚ ਬੈਠੇ ਹੀ, ਕਿਉਂਕਿ ਠੰਡਾ ਬੁਰਜ ਇਤਿਹਾਸ ਕਹਿੰਦਾ ਹੈ ਕਿ ਉਸ ਠੰਡ ਦੇ ਕਾਰਨ ਸਾਹਿਬਜ਼ਾਦਿਆਂ ਦੇ ਹੱਥ ਪੈਰ ਵੀ ਨੀਲੇ ਹੋਣ ਲੱਗ ਪਏ ਸਨ, ਕਿਉਂਕਿ ਬਹੁਤ ਜ਼ਿਆਦਾ ਠੰਡ ਪੈ ਰਹੀ ਸੀ। ਉਹਨਾਂ ਦੇ ਕੋਲ ਨਾ ਕੋਈ ਬਸਤਰ ਸੀ, ਗਰਮ ਕੱਪੜਾ ਸੀ, ਬਹੁਤ ਔਖਾ ਸੀ। ਤੇ ਫਿਰ ਵੀ ਉਸ ਪਰਮਾਤਮਾ ਦੇ ਭਾਣੇ ਨੂੰ ਮੰਨ ਕੇ ਉਹ ਉੱਠਦੇ ਉੱਥੇ ਬੈਠੇ ਸਨ। ਸੋ ਕੱਲ੍ਹ ਨੂੰ ਜਿਹੜਾ ਤੇਰਾਂ ਪੋਹ ਦਾ ਦਿਨ ਹੈ, ਉਹ ਆਪਾਂ ਕੱਲ੍ਹ ਨੂੰ ਸਰਵਣ ਕਰਾਂਗੇ।